ਜਿਹੜਾ ਹਾਰੂਗਾ ਉਹਦੀ ਬਣੂਗੀ।
ਮੈਂ ਹਰਾਉਣੀ ਆ ਲਖਵਿੰਦਰ ਨੂੰ ਤਾਂ।
ਮੈਚ ਤਾਂ ਹੀ ਲਾਈ ਬਾਈ ਜੇ ਮੰਨ ਕੇ ਚੱਲ ਲਾ ਸਕਦੀ ਆ, ਠੀਕ ਆ, ਡੰਡ ਬੈਠਕਾਂ।
ਮੈਂ ਨਹੀਂ ਲਾਉਂਦੀ, ਤੁਹਾਨੂੰ ਨਾਲ ਲਵਾਉਂਗੀ ਅੱਜ।
ਤੇ ਤੁਹਾਨੂੰ ਕਾਹ ਮੈਨੂੰ ਕਾਹਦੇ ਨਾਲ ਲਵਾਵੇਂਗੀ ਡੰਡ?
ਤੁਸੀਂ ਹਾਰੋਗੇ।
ਜਿਹੜਾ ਹਾਰੂਗਾ, ਜੇ ਮੈਂ ਹਾਰ ਗਿਆ ਮੈਂ ਲਾਉਂਗਾ।
ਠੀਕ ਹੈ ਚਾਚਾ, ਤੂੰ ਹੀ ਹਾਰੇਗਾ।
ਇਹ ਵੀ ਤੈਨੂੰ ਛੂਟ ਦਿੱਤੀ, ਹੋਰ ਦੱਸ। ਤੂੰ ਹਾਰੀ, ਹਾਂ ਤੂੰ ਹਾਰੀ ਪੱਚੀ ਲਾਈ, ਮੈਂ ਹਾਰਿਆ ਪੰਜਾਹ ਲਾਉਂ।
ਡਬਲ। ਨਹੀਂ, ਸੌ।
ਸੌ।
ਡਬਲ ਡਬਲ ਦਾ ਮਤਲਬ ਨਹੀਂ ਪਤਾ ਕਿ ਤੈਨੂੰ? ਕੋਈ ਮਾੜਾ ਮੋਟਾ ਮੈਥਮੈਟਿਕ ਆਉਂਦਾ ਆਉਂਦਾ ਕੋਈ ਕੈਲਕੂਲੇਸ਼ਨ?
ਨਹੀਂ, ਪੰਜਾਹ ਦਾ ਸੌ ਗਿਆ ਮੈਂ।
ਫਿਰ ਅੱਛਾ, ਜੇ ਤੂੰ ਹਾਰੀ ਪੰਜਾਹ ਲਾਉਣੀਆਂ ਪੈਣਗੀਆਂ ਫਿਰ।
ਮੈਂ ਨਹੀਂ, ਮੈਂ ਤਾਂ ਨਹੀਂ, ਮੈਂ ਵੀਹ ਲਾਉਂਗੀ।
ਫਿਰ ਲੈ ਲੈ ਫਿਰ ਮੈਂ ਚਾਲੀ ਲਾ ਦੂੰਗਾ।
ਮੈਂ ਹਾਰਦੀ ਨਹੀਂ ਵੈਸੇ ਤਾਂ, ਚੱਲੋ।
ਲੈ ਵੈਸੇ ਤਾਂ ਨਹੀਂ, ਪਹਿਲਾਂ ਗੱਲ ਖੋਲੀ ਚੰਗੀ ਆ ਬਾਈ, ਫੇਰ ਐਵੇਂ ਬਾਅਦ ਚ ਜੱਬ ਪੈਂਦਾ ਰਹਿੰਦਾ ਗਾ। ਚੱਲੋ ਨਹੀਂ, ਪਹਿਲਾਂ ਗੱਲ ਖੋਲ।
ਖੋਲੀ।
ਕਿੰਨਾ
ਪੱਚੀ।
ਸਹੁੰ ਪਈ ਆ ਮੰਮੀ ਡੈਡੀ ਦੀ, ਲਾਉਣੀਆਂ ਪੈਣਗੀਆਂ।
ਮੰਮੀ ਡੈਡੀ ਦੀ ਸਹੁੰ ਕਾਹਤੋਂ ਪਾਉਂਦੇ ਹੋ ਜਾਣਾ ਬਈ?
ਆ ਵੀਡੀਓ ਬਣੀ ਜਾਂਦੀ ਆ, ਸਿੱਧੀ ਗੱਲ ਹੈ। ਮੈਂ ਨਹੀਂ ਪਰ ਕਹਿ ਦੂੰਗਾ ਵੀ ਹਾਂ ਝੂਠੀ ਸਹੁੰ ਖਾਂਦੀ ਆ ਸਾਡੀ ਮੰਮੀ ਡੈਡੀ ਦੀ।
ਵਾਇਰਲ ਕਰ ਦੋਗੇ।
ਵਾਇਰਲ ਕਰ ਦੂੰ ਤੈਨੂੰ ਮੈਂ ਪੂਰਾ। ਹੈਂ?
ਲੈ ਬਸ ਕਰੋ।
ਨਹੀਂ ਬਸ ਨਹੀਂ, ਦੱਸ ਪਹਿਲਾਂ।
ਠੀਕ ਆ।
ਪਹਿਲਾਂ ਬਈ ਕੈਮਰੇ ਮੂਹਰੇ ਪ੍ਰੋਮਿਸ ਕਰ। ਮੁੜ ਕੇ ਤਾਂ ਬੰਦਾ ਮੁੱਕਰ ਜਾਂਦਾ ਗਾ, ਬੇਜ਼ਬਾਨਾ ਹੋ ਜਾਂਦਾ ਗਾ। ਜ਼ਬਾਨ ਦਾ ਕੋਈ ਅੱਜ ਕੱਲ੍ਹ ਮੁੱਲ ਨਹੀਂ ਗਾ, ਸਿੱਧੀ ਗੱਲ ਹੈ। ਅੱਜ ਕੱਲ੍ਹ ਤਾਂ ਪ੍ਰੂਫ ਚੱਲਦੇ ਆ। ਹਾਂ, ਕਰਦੀ ਆ ਪ੍ਰੋਮਿਸ?
ਆਹੋ।
ਕਿੰਨੀਆਂ ਲਾਵੇਂਗੀ? ਪੰਜਾਹ, ਪੱਚੀ?
ਹੂੰ।
ਪੱਚੀ ਜੇ ਕਹਿੰਦੀ ਮੈਂ ਹਾਰ ਗਈ ਤਾਂ ਪੱਚੀ ਡੰਡ ਬੈਠਕਾਂ ਲਾਉਂਗੀ। ਤੇ ਤੂੰ ਕਿੰਨੀਆਂ ਲਾਵੇਂਗੀ ਜੇ ਤੂੰ ਹਾਰੀ ਤਾਂ? ਨਹੀਂ ਨਹੀਂ, ਇਹ ਬਈ ਪਹਿਲਾਂ ਮੈਂ ਕਹਿੰਦੀ ਕਿ ਪੰਜਾਹ ਲਾਤੀਆਂ, ਇਹ ਕਹਿੰਦੀ ਕਹਿੰਦੀ ਵੀ ਮੇਰੀ ਵੀਡੀਓ ਨਾ ਬਣਾਈ। ਐਤਕੀ ਆਏ ਨਹੀਂ, ਆਏ ਨਹੀਂ, ਆਏ ਨਹੀਂ ਹੁੰਦਾ। ਐਤਕੀ ਬਈ ਵੀਡੀਓ ਬਣੂਗੀ, ਠੀਕ ਆ। ਕੋਈ ਵੀ ਹਾਰਿਆ, ਜੇ ਮੈਂ ਹਾਰਿਆ ਮੇਰੀ ਬਣੂ, ਮੇਰੀ ਬਣਾ ਲਿਓ, ਕੋਈ ਨਹੀਂ,
ਹਾਰਨਾ ਤੁਸੀਂ ਤੁਸੀਂ ਸ਼ਰਮ ਨਹੀਂ ਆਉਂਦੀ?
ਹਾਰਨਾ ਹੀ ਚਾਚਾ ਤੂੰ ਤਾਂ।
ਆਹੋ।
ਠੀਕ ਹੈ।
ਹੂੰ।
ਤੇ ਮੈਚ ਲਾਉਂਦੇ ਆ ਕਰਾਂ ਜੇ, ਤੇ ਉਦੋਂ ਬਾਅਦ ਦੇਖਦੇ ਆਂਗੇ। ਜਦੋਂ ਐਂਡ ਤੇ ਜਿਹੜਾ ਕੋਈ ਜਿੱਤਣ ਵਾਲਾ ਹਾਰਨ ਵਾਲਾ ਹੋਇਆ, ਉਦੋਂ ਹੀ ਆਪਾਂ ਵੀਡੀਓ ਸਟਾਰਟ ਕਰ ਲੈਣੀ ਆ। ਫੇਰ ਤੁਸੀਂ ਪਤਾ ਮੁੱਕਰ ਜਾਓਗੇ ਵੀ ਮੈਂ ਨਹੀਂ ਹਾਰੀ, ਮੈਂ ਨਹੀਂ ਹਾਰੀ। ਇਹ ਇਹ ਚ ਹੁਣ ਹੈਗੀ ਆ, ਇੱਕ ਮਿੰਟ ਇੱਕ ਮਿੰਟ, ਮੈਂ ਪਹਿਲਾਂ ਦੱਸੂਗਾ।
ਲਾਲ ਮੈਂ ਆ।
ਹਰੇ ਰੰਗ ਵਾਲੀ ਮੇਰੀ ਆ, ਲਾਲ ਰੰਗ ਵਾਲੀ ਬੇਅੰਤ ਦੀ ਆ, ਤੇ ਉਹ ਲੀਲੇ ਰੰਗ ਵਾਲੀ ਹੈਗੀ ਆ ਖੁਸ਼ੀ ਦੀ। ਉਹਦੇ ਆਖਣਾ ਹੁਣ ਵੀਡੀਓ ਨਾਲ ਬਣੇ ਰਹੋ, ਜਲਦੀ ਤੁਹਾਨੂੰ ਰਿਜ਼ਲਟ ਲੱਗੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਆ। ਲਓ ਜੀ, ਆਪਾਂ ਆਪਦੀਆਂ ਸਾਰੀਆਂ ਵਾੜਤੀਆਂ, ਗ੍ਰੀਨ ਆਪਣੀ ਸੀ ਤੇ ਆ ਆਪਾਂ ਨੂੰ ਮਿਲ ਗਿਆ ਸਿਰ ਵਾਲਾ ਤਾਜ ਆ। ਜਿਹੜੇ ਮਗਰੋਂ ਪੜਾਕੇ ਪੜੂਕੇ ਚੱਲਣਗੇ, ਮੇਰੀ ਜਿੱਤ 'ਚ ਹੀ ਚੱਲਣੇ, ਤੁਹਾਡਾ ਤਾਂ ਨਾਮ ਹੀ ਆ। ਇਹਨਾਂ ਦੋਵਾਂ ਦਾ ਹੁਣ ਮੈਚ ਰਹਿ ਗਿਆ, ਵੇਖੋ ਆਪੇ ਖੇਡੀ ਜਾਂਦੀਆਂ, ਠੀਕ ਹੈ। ਡੰਡ ਬੈਠ ਕੇ ਦੇਖਾਂਗੇ ਇਹਨਾਂ ਚ ਕਿਹੜੀ ਲਾਉਂਦੀ।
ਚਲੋ ਜੀ, ਚਲੋ ਚਲੋ ਚਲੋ।
ਖੁਸ਼ ਹਾਰ ਗਈ।
ਚਾਚੀ ਭਤੀਜੀ ਦਾ ਮੈਚ ਪੂਰਾ ਐਨ ਫਸਿਆ ਹੋਇਆ।
ਮੈਨੂੰ ਲੱਗਦਾ ਮੈਂ ਹਾਰੂੰਗੀ।
ਕਿਹੜੀ ਜਿੱਤ ਗਈ? ਹਾਏ ਹਾਏ ਹਾਏ, ਤੂੰ ਫੇਰ ਫਸ ਗਈ। ਸੌਰੀ, ਉਦੋਂ ਵੀਡੀਓ ਮਿਸ ਹੋ ਗਈ ਸੀ, ਉਦੋਂ ਆਪਾਂ ਬਣਾਈ ਨਹੀਂ ਸੀ। ਪਹਿਲਾਂ ਵਾਲੀਆਂ ਜਿਹੜੀਆਂ ਪੰਜਾਹ ਤੋਂ ਡੰਡ ਬੈਠਕਾਂ ਲਵਾਈਆਂ ਸੀ ਕੰਨ ਫੜਵਾ ਕੇ, ਤੇ ਮੈਨੂੰ ਇਹ ਸੀ ਵੈਸੇ ਆਸ ਉਮੀਦ, ਮੈਂ ਕਿਹਾ ਐਤਕੀ ਬੇਅੰਤ ਤੋਂ ਲਵਾਵਾਂਗੇ, ਪਰ ਸੌਰੀ ਯਾਰ, ਤੂੰ ਮੇਰੀ ਵੀ ਤੂੰ ਫੇਰ ਹਾਰ ਗਈ।
ਫੇਰ ਹਾਰ ਗਈ।
ਨਹੀਂ ਸੀਰੀਅਸ, ਮੇਰਾ ਤੇਰੇ ਤੋਂ ਲਵਾਉਣ ਦਾ ਜੀ ਨਹੀਂ ਕਰ ਰਿਹਾ, ਬਟ ਪਹਿਲਾਂ ਵੀ ਵੀਡੀਓ ਮਿਸ ਕਰਤੀ ਸੀ ਮੈਂ, ਹੁਣ ਮੈਂ ਕਰਨਾ ਨਹੀਂ ਚਾਹੁੰਦਾ।
ਨਾ।
ਚੱਲ ਐਂ ਕਰ, ਪੰਜਾਹ ਸੀਗੀਆਂ, ਪੱਚੀ ਦਾ ਨਹੀਂ ਨਹੀਂ ਪੰਜਾਹ ਸੀ, ਤੈਨੂੰ ਆਫਰ ਦਿੱਤਾ ਸੀ ਪੱਚੀ ਵਾਲਾ ਤਾਂ ਇਕੱਲਾ।
ਚੱਲ ਵੀਹ ਲਾਉਣੀਆਂ ਹੁਣ ਤਾਂ। ਪੰਜਾਹ ਕਾ ਸੀ, ਪੱਚੀ ਸੀ।
ਚੱਲ ਤੂੰ ਪੱਚੀ ਲਾ ਦੇ। ਓਕੇ, ਆਹ ਤਾਂ ਬਚ ਗਈ ਝੁੰਡਲ ਜੀ, ਲਵਾਉਣੀਆਂ ਤੇ ਤੁਸੀਂ ਮਾੜੀ ਮੋਟੀ ਲੱਸੀ ਹੁੰਦੀ।
ਲਿੱਸੀ ਆ ਮੈਂ ਤਾਂ ਓਏ।
ਚੱਲ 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 ਛੇਤੀ ਕਰ, ਬਾਹਲੀ ਲੰਮੀ ਆਪਾਂ ਵੀਡੀਓ ਨਹੀਂ ਬਣਾਉਣੀ, ਬਾਹਲਾ ਲੰਮਾ ਸ਼ੂਟ ਆਊਟ ਨਹੀਂ ਕਰਨਾ। ਚੱਲ ਜਲਦੀ ਜਲਦੀ, ਠੰਡੇ ਠੰਡੇ ਆਏ ਬੈਠ ਕੇ ਨਹੀਂ ਬਈ ਕੰਮ ਚੱਲਣਾ, ਸਿੱਧੀ ਜੀ ਗੱਲ ਹੈ। ਕੇਸ ਕਰ ਦੂੰ ਮੈਂ
ਕਰਦੇ।
ਵੀ ਹਾਂ ਐਸੇ ਕਰਕੇ ਐਸੇ ਧੋਖਾਧੜੀ ਹੋ ਗਈ, ਹਾਂ ਬਾਤ ਸੇ ਮੁਕਰ ਗਏ, ਹਾਂ ਗੇੜ ਗੁੱਡ ਭੇੜ ਦੋ।
ਧੋਖਾਧੜੀ।
ਚਲੋ ਜੀ ਚਲੋ, ਇਹ ਠੰਡੇ ਠੰਡੇ ਉੱਠ ਕੇ ਬੈਠ ਕੇ ਕੰਨ ਫੜ ਕੇ, ਬਿਨਾਂ ਕੰਨ ਤੋਂ ਅੱਧੀ ਮੰਨੀ ਜਾਊਗੀ।
ਕੀ ਹੋ ਗਿਆ?
ਹਾਰੀ ਆ ਮੈਚ, ਹਾਰੀ ਆ, ਮਾੜੀ ਤੇਰੀ ਗੱਲ ਹੈ ਕਿ ਪਰਾਂ ਹੋਇਆ ਵੀਰਪਾਲ, ਤੂੰ ਵਿੱਚ ਨਾ ਵਾਇਰਲ ਹੋ ਜਾਏਗੀ ਤੂੰ ਵੀ। ਚਲੋ ਜੀ ਚਲੋ ਚਲੋ ਚਲੋ, ਹਾਂ ਕੋਈ ਨਹੀਂ ਦੇਖ ਰਿਹਾ, ਕੋਈ ਨਹੀਂ ਦੇਖ।
ਕਿਹੜੀ ਆ ਰਹੀ ਹੈ?
ਚੱਲ।
ਇੱਕ ਇਹ ਤਾਂ ਅੱਧੀ ਚ ਹੀ ਰਹਿ ਗਈ, ਇੱਕ ਤਾਂ ਪੂਰੀ ਹੋਈ ਨਹੀਂ, ਕੰਨ ਫੜ ਕੇ ਖੜੀ ਹੋਵੇਂਗੀ ਤੇ ਇੱਕ ਹੋਊਗੀ। ਚੱਲ ਚੱਲ,
ਬਿਨਾਂ ਕੰਨ ਫੜੇ ਨਹੀਂ ਲਾਉਣੀਆਂ।
ਨਾ ਨਾ ਕੰਨ ਫੜ ਕੇ ਬਾਈ ਲਵਾਉਣੀਆਂ ਤਾਂ ਇਹ ਤੋਂ ਸੀ ਜਿਹੜੀ ਆ ਮੇਰੇ ਕੋਲ ਇੱਧਰ ਪਈ ਆ। ਬਚ ਗਈ ਬਸ, ਜਿੱਤੀ ਗਈ ਭੈਣ, ਦੂਜੇ ਨੰਬਰ ਤੇ ਆ ਗਈ। ਇਹਦੀ ਪੁੱਤ ਤੇਰੀ ਕਿਸਮਤ ਹੀ ਮਾੜੀ, ਹੁਣ ਕੀ ਕਰ ਸਕਦੇ ਆ।
ਕੁਛ ਲਾ ਪੁੱਤ ਲਾ। ਹੁਣ ਲਾ ਦੇ ਫੇਰ, ਕੀ ਪਤਾ ਮੌਕਾ ਮਿਲ ਜੇ ਇਹ ਤਾਂ ਕਢਾਉਣ ਦਾ। ਹਾਂ।
ਹੈ ਹਾਂ ਲਾ ਦੇ ਲਾ ਦੇ, ਦੁਬਾਰੇ ਮੈਚ ਲਾ ਲਾਂਗੇ ਆਪਾਂ, ਕਿੱਡੀ ਗੱਲ ਆ।
ਨਹੀਂ, ਮੈਂ ਦੁਬਾਰਾ ਨੀ ਲਾਉਣਾ।
ਤੂੰ ਤਾਂ ਕਰੀ ਆਂਟੀ ਏਕਤਾ ਕਰ ਲਿਓ।
ਨਹੀਂ ਐਤਕੀ ਐ ਕਰਾਂਗੇ, ਐਤਕੀ ਆ ਵੀ ਮੈਂ ਆਪਣੇ ਨਾਲ ਹੋਊਗਾ।
ਤੂੰ ਤਾਂ ਕਰੀ ਆਂਟੀ ਏਕਤਾ ਕਰ ਲਿਓ, ਮਗਰੋਂ ਤਾਂ ਚੰਗੇ ਕਢਾਇਓ।
ਏਕਤਾ ਕਿਹੜੀ ਏਕਤਾ?
ਇੱਕ
ਬੜੀ ਤਗੜੀ ਪਲੇਅਰ ਹੈ ਕਿ ਉਹ, ਉਹਨੂੰ ਹਾਇਰ ਕਰਨ ਨੂੰ ਫਿਰਦੇ ਆ। ਚਲੋ ਨਹੀਂ ਅੱਧੀ ਕੀ ਹੋਈ ਆ ਬਈ, ਬਿਨਾਂ ਕੰਨ ਫੜੇ ਖੜੀ ਹੋਈ ਆ।
ਇੱਕ ਹੋ ਗਈ।
ਚੱਲ ਕੋਈ ਨਹੀਂ, ਪੌਣੇ ਇੱਕ। ਚੱਲ ਇੱਕ ਇੱਕ ਇੱਕ, ਓਕੇ, ਦੋ ਤਿੰਨ ਚਾਰ ਪੰਜ, ਸਾਢੇ ਚਾਰ,
ਚੱਲ। ਉਹਦੇ ਨੂੰ ਫੋਨ ਸੋਚੋ ਕੋਈ।
ਦੋਵੇਂ ਕਰਦੇ ਪੂਰੀਆਂ, ਮੈਂ ਤਾਂ ਹੁਣ ਲਾ ਦਿੰਦੀ।
ਪੰਜ। ਹਾਂ ਅ, ਕੋਈ ਨਹੀਂ, ਅੱਧੀਆਂ ਮੰਮੀ ਲਾ ਸਕਦੀ ਆ।
ਆਏ ਕਿਉਂ? ਹਾਂ ਹਾਂ, ਤੂੰ ਲਾ।
ਪੰਜ ਇਹ ਤਾਂ ਮੈਂ ਹੁਣ ਨਾ ਛੇ ਚ ਨਾ ਪੰਜ ਚ। ਚੱਲ, ਸੱਤ, ਅੱਠ, ਨੌ,
ਜ਼ੋਰ ਲਗਾ ਕੇ, ਜ਼ੋਰ ਲਗਾ ਕੇ। ਮੰਜਾ ਕਿਉਂ ਹਿਲਾਈ ਜਾਂਦੀ ਐ ਇੰਨਾ?
ਦਸ, ਗਿਆਰਾਂ, ਬਾਰਾਂ,
ਸਾਢੇ ਤੇਰਾਂ, ਤੇਰਾਂ,
ਤੇਰਾਂ, ਆਏ ਨਹੀਂ, ਚੌਦਾਂ, ਚੱਜ ਨਾਲ ਪੰਦਰਾਂ, ਕੰਨ ਫੜ ਕੇ ਬਈ, ਪੰਦਰਾਂ, ਕੰਨ ਫੜ ਕੇ।
ਸਾਢੇ ਚੌਦਾਂ, ਪੰਦਰਾਂ,
ਹੁਣ ਜਿਹੜੀਆਂ ਅੱਧੀਆਂ ਰਹਿ ਗਈਆਂ ਕੰਨ ਫੜ ਕੇ ਲਾ ਦੇ ਬਾਈ, ਆਏ ਨਹੀਂ ਫਿਰ ਫਿਰ ਨਹੀਂ ਸਾਰੇ। ਸੋਲਾਂ, ਸਤਾਰਾਂ,
ਸਾਢੇ ਸਤਾਰਾਂ,
ਅਠਾਰਾਂ, ਉੱਨੀ, ਵੀਹ, twenty, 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 twenty-one,
ਸਾਢੇ ਵੀਹ।
twenty-one, twenty-one, one, one, twenty-two, twenty-three, ਚੌਵੀ ਜੀ, ਚੌਵੀਸ, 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 ਪੱਚੀਸ, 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 ਪੱਚੀ, ਪੱਚੀ, ਪੱਚੀ ਲਾਉਣੀਆਂ ਸੀ, ਪੰਜਾਹ ਨਹੀਂ ਸੀ।
ਹੋਗਾ ਹੋਰ। ਨਹੀਂ।
ਨਹੀਂ, ਕਿੱਦਾਂ ਦਾ ਫੀਲ ਹੋ ਰਿਹਾ? ਪੰਜਾਹ ਪੰਜਾਹ ਪਹਿਲਾਂ ਲਾਈਆਂ ਸੀਗੀਆਂ, ਐਤਕੀ ਚੱਲ ਹਜੇ ਤੈਨੂੰ ਥੋੜੀ ਜਿਹੀ ਹੋਰ ਰਿਆਇਤ ਜੀ ਕਰਤੀ ਅਸੀਂ ਬਿਨਾਂ ਕੰਨ ਫੜਾਏ। ਪਹਿਲਾਂ ਵਾਲੀਆਂ ਪੰਜਾਹ ਤੋਂ ਸਾਰੀਆਂ ਕੰਨ ਫੜ ਕੇ ਲਾਈਆਂ, ਤੂੰ ਦੇਖਿਆ ਨਹੀਂ ਸੀ?
ਮੇਰਾ ਆਫਰ ਫਾਰਵਰਡ ਕਰਤਾ।
ਹਾਂ, ਤੇਰਾ ਆਫ ਇਹਦਾ ਆਫਰ ਤੈਨੂੰ ਦੇਤਾ, ਇਹਦੇ ਵਾਸਤੇ ਸੀ ਪੱਚੀ ਵੈਸੇ। ਚੱਲ ਕੋਈ ਗੱਲ ਨਹੀਂ। Are you ready for next match?
No.
Yes. ਹੋ ਸਕਦਾ ਮੇਰਾ ਨੰਬਰ ਆ ਜੇ ਲਾਲਾ।
ਨਹੀਂ ਹੋ ਸਕਦਾ ਮੇਰਾ ਆ ਜੇ।
ਮੈਂ ਵੀ ਖੇਡੂੰਗਾ।
ਹਾਂ, ਆ ਵੀ ਖੇਡੂਗਾ ਐਤਕੀ ਨੌਜਵਾਨ ਆਪਣਾ ਨਵਾਂ। ਇੱਧਰ ਮੂੰਹ ਕਰ, ਮੂੰਹ ਦਿਖਾ।
ਨਹੀਂ, ਫਿਰ ਤਾਂ ਬਾਹਲੇ ਵਾਰੀ ਇਕੱਠਾ ਜਾਵਾਂਗੇ।
ਮੈਨੂੰ ਤਾਂ ਖੇਡਣੀ ਨਹੀਂ ਆਉਂਦੀ।
ਚਲੋ ਚਲੋ, ਦੇਖੋ ਲਾਉਣਗਾ ਛੇਤੀ, ਐਂ ਕਰੋ, ਮੈਚ ਸਟਾਰਟ ਕਰੋ ਤੇ ਡੀਟੀਆਂ ਵੰਡੋ ਬਈ। ਡੀਟੀਆਂ ਦੇ ਵਿੱਚ ਮੈਂ ਵੀਡੀਓ ਦਿਖਾਦਾ। ਹਾਂ, ਕਿਹੜੇ ਕਿਹੜੀ ਕਿਹਨੂੰ ਆਈ ਹੈ ਮੇਰੇ ਕੋਲੇ।
ਕਰ ਜਾਣੇ ਵਾਲਾ ਲਾਇਆ।
ਮੇਰੀ ਤਾਂ ਪੀਲੀ ਆ ਇਸ ਵਾਰ।
ਲਓ ਜੀ, ਦੱਸੋ ਕਰਾਂ ਕਿਹੜੀ ਕਿਹਦੀ ਆ।
ਮੈਂ ਵੀ ਆਨ ਲੱਕੀ ਆ।
ਫਿਰ ਐਵੇਂ ਕਰ ਲਾ।
ਚੱਲ ਫਿਰ ਐਂ ਕਰੋ, ਪੀਲੀ ਨਹੀਂ, ਐਂ ਆਈ ਆਊਗਾ ਫਿਰ, ਐਂ ਕਰ ਲੈਂਦੇ ਆ।
ਨੀਲੀ।
ਤੇਰੇ ਕੋਲ ਲੀਲੀ ਆ?
ਹਾਂ, ਨੀਲੀ ਫੇਰ ਆ ਗਈ। ਮੈਂ ਨੀਲੀ ਨਹੀਂ ਲੈਣੀ ਸੀ, ਮੈਂ ਹਰੀ ਲੈਣੀ ਹੈ।
ਅੱਛਾ ਚੱਲ, ਹਰੀ ਇਹਦੀ ਆ ਗਈ, ਪੀਲੀ ਮੇਰੀ ਆ ਗਈ, ਠੀਕ ਹੈ। ਤੇ ਤੇਰੀ ਆ ਗਈ ਮੁੰਡਿਆ ਲੀਲੀ, ਤੇ ਤੇਰੀ ਆਈ ਕੁੜੀਏ ਲਾਲ। ਸੂਟ ਵੀ ਲਾਲ ਪਾਇਆ, ਲਾਲ ਲੀਟੀ ਆ ਗਈ, ਠੀਕ ਹੈ। ਤੇ
ਆਓ ਬਾਕੀ ਆ ਗਈ। ਹਰੀ ਹਾਰਦੀ ਹੁੰਦੀ ਹੈ, ਹਰੀ ਹਾਰਦੀ ਹੁੰਦੀ।
ਬਾਬੇ ਦਾ ਨਾਮ ਨੂੰ ਫੇਰ ਲੜ ਗਏ ਹੈਂ।
ਦੋ ਵਾਰੀ ਤਾਂ ਜਿੱਤ ਗਿਆ, ਹੋਰ ਕਿੰਨੀ ਕਾਰੂਗੀ।
ਆ ਜਿੱਤੇ ਸੀ।
ਦਰਸ਼ਕ ਵੀਰ ਵੀ ਦੇਖਣ ਆਏ ਆ।
ਅਸੀਂ ਬਹੁਤ ਖੇਡਦੇ।
ਚਲੋ ਜਿੱਤ ਹਾਰ ਤੇ ਆ ਕੇ ਦੇਣੇ ਆ ਕੀ ਬਣਦਾਗਾ ਉਦੋਂ ਫਿਰ। ਲਓ ਜੀ, ਮੈਚ ਐਨ ਦਰਮਿਆਨ ਫਸਿਆ ਹੋਇਆ।
ਹਾਏ ਬਈ, ਮੇਰੇ ਤਾਂ ਦੋਵੇਂ ਬਾਹਰ ਪੰਗਾ, ਮੈਂ ਹਾਰੂੰਗੀ।
ਪੀਲੀ ਪੀਲੀ
ਤਿੰਨੇ ਵਾਰ ਪੰਗਾ ਮੇਰੇ ਨਾਲ।
ਪੀਲੀ ਮੇਰੀ ਆ, ਆ ਲੀਲੀ ਤੇ ਆ ਮੁੰਡਾ, ਲਾਲ ਤੇ ਆ ਕੁੜੀ ਆ ਲਾਲ ਸੂਟ ਵਾਲੀ, ਤੇ ਗ੍ਰੀਨ ਤੇ ਹੈਗੀ ਆ ਬੇਅੰਤ।
ਜਿੱਤ ਗਿਆ, ਜਿੱਤ।
ਆ ਆ ਆ ਪਿਆ ਜੱਟ ਜਿੱਤਿਆ ਪਿਆ ਓਏ। ਓਏ ਆਪ ਹੀ ਜਿਤਾਉਂਦੇ ਆ ਨਾਲੇ।
ਇੱਥੇ ਰੱਖੋ, ਇੱਥੇ ਰੱਖੋ।
ਆ ਕਿੱਧਰ ਜਿੱਤ ਗਈ?
ਆ ਚੱਕ, ਆ ਚੱਕ, ਆ ਵੀ ਜਿੱਤ ਗਿਆ।
ਮੇਰੇ ਜਿੱਤ ਗਈ।
ਕਿਹੜਾ ਜਿੱਤ ਗਿਆ? ਕਿਹੜਾ? ਤੂੰ ਵੀ ਜਿੱਤ ਗਿਆ। ਇਹ ਫੇਰ ਬਚ ਗਈ, ਇਹ ਫੇਰ ਬਚ ਗਈ। ਨਵਾਂ ਖਿਡਾਰੀ ਆਇਆ ਸੀ, ਉਹ ਤੋਂ ਡੰਡ ਬੈਠਕਾਂ ਲਵਾਉਣਗੇ ਐਤਕੀ।
ਯਾਰ ਕੇ ਮੇਰੇ ਵੀ ਹਾਰ ਗਿਆ।
ਚੱਲ ਬਈ ਡੰਡ ਬੈਠਕਾਂ ਲਾ। ਆਪਣੀਆਂ, ਮੇਰੀ ਗੱਲ ਸੁਣ ਲਾ, ਆਪਣੀਆਂ ਪੰਜਾਹ ਪੰਜਾਹ ਸੀ, ਇਹਨਾਂ ਦੀਆਂ ਪੱਚੀ ਪੱਚੀ ਸੀ, ਠੀਕ ਹੈ?
ਜਾ।
ਤੇ ਪੰਜਾਹ ਲਾਉਣੀਆਂ ਤੇ ਕੰਨ ਫੜ ਕੇ ਵੀਰ ਮੇਰੇ, ਤੇ ਬਿਨਾਂ ਕੰਨ ਫੜੇ ਅੱਧੀ ਬੈਠਕ ਮੰਨੀ ਜਾਊਗੀ ਡੰਡ। ਆ ਆ ਫਸਟ ਵਾਲੇ ਤੇ, ਫਸਟ ਵਾਲੇ ਤੇ ਦੇਖ, ਦੇਖੀ। ਹਾਂ, ਇਸਤਵਾਰੀਆਂ, ਇਸਤਵਾਰੀਆਂ ਦੇਖ ਲਓ।
ਲਾਸਟ ਵਾਲੇ ਤੇ ਤਾੜੀਆਂ ਵਜਾਉਂਦੇ ਆ।
ਖੜ ਦੇ ਇੱਕ ਮਿੰਟ, ਆ ਲੈ ਦੇਖੀ ਦੇਖੀ।
ਧੋਖਾ ਕੀਤਾ
ਲਾਸਟ ਵਾਲੇ ਦਾ ਵੇਖ ਤਾਇਆ ਆ ਚਾਚਾ।
ਆਹ ਆ ਉਹ ਇੱਕ ਉਹ ਸਟਾਰ ਜਿਹਾ ਮੈਨੂੰ ਮਿਲਿਆ ਸੀ ਆਹ।
ਦਸ ਲਾਤੀਆਂ ਚਾਚਾ।
ਹਾਂ ਚੱਲ ਬਈ ਕੈਰੀ ਔਨ ਜੱਟਾ। ਹਾਏ ਹਾਏ, ਗਿਣ ਗਿਣ ਤਾਂ ਲਓ, ਖੜ ਜਾ, ਕਿੰਨੀਆਂ ਹੋਈਆਂ?
ਛੇ।
ਚੱਲ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਸੱਤ,
ਲੁੱਡੋ ਵਾਲੇ ਵੀ ਤਾੜੀਆਂ ਮਾਰੀ ਜਾਂਦੇ ਆ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਪੱਚੀ ਤੇ ਆ ਕੇ ਪਟਾਕਾ ਨਿਕਲੂ ਗੋਡੇ ਚੋਂ। ਇੱਕੀ, ਬਾਈ, ਤੇਈ, ਚੌਵੀ, ਪੱਚੀ, ਆ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ,
ਤੀਹ, ਤੇਤੀ,
ਤੇਤੀ, ਪੁੱਤ ਗਿਣੀ ਜਾ, ਚੌਂਤੀ, ਕੋਲੇ ਖੜ ਕੇ ਗਿਣ, ਪੈਂਤੀ, ਕੋਲੇ ਖੜ ਕੇ ਗਿਣ, ਤੀਹ, ਸੈਂਤੀ।
ਛੱਤੀ, ਅੜਤੀ, ਉਨਚਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ।
ਓ ਯੈਸ, ਓਕੇ, ਠੀਕ ਹੈ। ਓਵਰਆਲ ਸੈੱਟ ਹੈ। ਹੈ ਪੱਟਾਂ ਚੋਂ ਸੇਕ ਨਿਕਲਦਾ ਗੋਡੇ ਨੇ?
ਆਪਾਂ ਇਹਨਾਂ ਦੇ ਦੋਨੇ ਬਚ ਜਾਂਦੇ ਆ।
ਨਹੀਂ ਨਿਕਲਦਾ, ਨਹੀਂ ਨਿਕਲਦਾ
ਚਾਚਾ, ਮੈਨੂੰ ਵੀ ਕਰਨਾ ਹੈ।
ਹੈ। ਪੁੱਤ ਡੰਡ ਬੈਠ ਕੇ ਲਾ ਲੈਣਾ ਹੈ?
ਹੂੰ।
ਡੰਡ ਬੈਠ ਕੇ ਲਾਉਣੀਆਂ ਪੈਣਗੀਆਂ ਜੇ ਹਾਰ ਗਿਆ ਤਾਂ। ਲਾ ਲੇਗਾ ਹੈ?
ਚੰਗਾ। ਚੰਗਾ।
ਪੱਕੀ ਗੱਲ ਆ?